ਹਾਂਜੀ ਹਾਂਜੀ ਜਿੱਤੋ ਕੋਲਦੇ ਆ ਕੀ ਹੋਇਆ ਹੋਰ ਸੁਣਾ ਕੀ ਹਾਲ ਚਾਲ ਆ ਵਧੀਆ ਸੋਰੀ ਪਹਿਲਾਂ ਮੈਂ ਵਾਇਰ ਨਹੀਂ ਪਸਾਣੀ ਸੀ ਹੋਰ ਜਿੱਤੋ ਕਿਵੇਂ ਹੋ ਵਧੀਆ ਵਧੀਆ ਤੁਸੀਂ ਸੁਣਾਓ ਕੀ ਬਣੀ ਜਾਂਦਾ ਕੁਝ ਵੀ ਨਹੀਂ ਤੁਸੀਂ ਸੁਣਾਓ ਵਧੀਆ ਸਾਰਾ ਕੁਝ ਕੁਝ ਨਹੀਂ ਹਿਸਾਬ ਜਦ ਕਰ ਕੈਸੀ ਆੜ ਤੇ ਨਾਲ ਅੱਛਾ ਅੱਛਾ ਹਾਂ ਪੇਮੈਂਟ ਜੀ ਦਾ ਫਸਲ ਵੇਚ ਕੇ ਹਟੈਣਾ 17 ਲੱਖ ਦੀ ਹੋਗੀ 17 ਲੱਖ 70 ਹਜ਼ਾਰ ਦੀ अच्छा अच्छा और सुना मेनू ਪਛਾਣਿਆ ਨਹੀਂ ਸੀ ਪਛਾਣਿਆ ਮੈਂ ਆਵਾਜ਼ ਹੀ ਨਹੀਂ ਸੁਣੀ ਹੁਣ ਪਛਾਣਿਆ ਮੇਰੀ ਆਵਾਜ਼ আচ্ছা আচ্ছা ਹੋਰ ਸੁਣਾਓ ਹੋਰ ਹੋਰ ਸੁਣਾ ਵਧੀਆ ਹੁਣ ਕਿੱਥੇ ਘਰ ਜਾਂਦਾ ਪਿਆ ਹਾਂ ਘਰੇ ਜਾਂਦਾ ਜੀ ਅੱਛਾ ਅੱਛਾ ਉਹ ਪੇਮੈਂਟ ਜੀ ਫਿਰ ਮੈਂ ਫੈਮਿਲੀ ਸਾਥ ਬਤੀਆ ਹਾਂ ਮੈਂ ਤਾਂ ਪੇਮੈਂਟ ਜੀ ਲੈ ਕੇ ਆਇਆ ਸੁਨਾਮ ਤੂੰ ਅੱਛਾ ਅੱਛਾ ਹਾਂ ਜੀ ਹਾਂ ਜੀ ਤੇ ਹੋਰਸ ਨਾ ਹੋਰ ਵਧੀਆ ਤੁਸੀਂ ਦੱਸੋ ਵਧੀਆ ਵਧੀਆ ਕੀ ਬਣਦਾ ਕੁਛ ਵੀ ਨਹੀਂ ਉਹ ਨਾ ਬਣਾਉਣ ਲੱਗਿਆ ਟਿਕਟ ਕਰਾਉਣੀ ਸੀ ਅੱਛਾ ਹਾਂਜੀ ਤੇ ਉਹ ਮੈਂ ਆਖਿਆ ਨਾ ਟਿਕਟ ਤੇ ਥੋੜੇ ਜੇ ਪੈਸੇ ਥੋੜਦੇ ਸੀ ਕਿੰਨੇ ਕੁ ਪੈਸੇ 30000 ਰੁਪਏ 30000 ਕਿ ਲੈ ਤੂੰ ਥੋੜ ਬਦ ਲੈ ਲੈ ਪਰ ਮੋੜ ਨਹੀਂ ਮੈਨੂੰ ਦਾ ਹਫਤੇ ਤੱਕ ਮੈਨੂੰ ਲੋੜ ਹੈ ਦੁਬਾਰੇ ਹਾਂ ਹਫਤੇ ਤੱਕ ਤੱਕ ਮੋੜ ਦੋਗੇ ਹਾਂਜੀ ਹਾਂਜੀ ਹਫਤੇ ਤੋਂ ਪਹਿਲੇ ਸੈਲਰੀ ਮੇਰੀ ਮਿੰਜ ਆ ਰਹੀ ਹੈ ਅੱਛਾ 30000 ਤੁਸੀਂ ਐ ਕਰੋ ਲੱਖ ਹੀ ਲੈ ਲਓ ਫਿਰ ਮੈਨੂੰ ਉਸੇ ਦਾ ਲੱਖ ਮੋੜ ਦੋ ਕਿਉਂਗਾ ਟੁੱਟੇ ਪੈਸੇ ਫਿਰ ਖਰਾਬ ਹੋ ਜਾਣਗੇ ਚਲੋ ਠੀਕ ਹੈ ਅੱਛਾ ਕੀ ਕਾਤੇ ਭੇਜਾਂ ਮੈਂ ਤੁਹਾਨੂੰ ਮੈਂ ਗੂਗਲ ਪੇ ਫੋਨ ਤੇ ਚਲਾਉਂਦੇ ਹਾਂ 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 ਗੂਗਲ ਪੇ ਚੱਲਦਾ ਹੈ ਏਟੀਐਮ ਵੀ ਚੱਲਦਾ ਹੈ ਸਾਰਾ ਕੁਝ ਚੱਲਦਾ ਚਲੋ ਫਿਰ ਮੈਂ ਤੁਹਾਨੂੰ ਗੂਗਲ ਪਰ ਭੇਜ ਦਿੰਦਾ ਹਾਂ ਹਾਂ ਮੈਨੂੰ ਭੇਜ ਦੋ ਕੀ ਨਾਂ ਤੇ ਹੋਊਗਾ ਪਤਾ ਨਹੀਂ ਹੁਣ ਮੈਂ ਆਉਂ ਗੱਲ पे ਲੈਂਦੀ ਆ ਨਾ ਕਿਸੇ ਦਾ ਤੇ ਫਿਰ ਮੈਂ ਤੇਨੂੰ ਭੇਜਦੀ ਆ ਹੋਰ ਸੁਣਾ ਕੀ ਹਾਲ ਚਾਲ ਬਹੁਤ ਵਧੀਆ ਤੁਸੀਂ ਸੁਣਾਓ ਬਹੁਤ ਵਧੀਆ ਫੋਨ ਕਰਦੇ ਰਿਹਾ ਕਰੋ ਪਤਾ ਕੀ ਆ ਰਿਸ਼ਤੇ ਗੱਲਬਾਤ ਕਰਨ ਨਾਲ ਹੀ ਰਿਸ਼ਤੇ ਵੱਧਦੇ ਹੁੰਦੇ ਨੇ ਹਾਂਜੀ ਹਾਂਜੀ ਇਹ ਤਾਂ ਸਹੀ ਹਾਂ ਹਾਂ ਤੇ ਟੜਕੇ ਦਾ ਹੋਰ ਕੋਈ ਨਾ ਯਾਰ ਨਹੀਂ ਰਿਸ਼ਤੇਦਾਰ ਹਾਂ ਟੜਕੇ ਦਾ ਕੋਈ ਹੋਰ ਰਿਸ਼ਤੇਦਾਰ ਮਿਲਿਆ ਨਹੀਂ ਨਹੀਂ ਹੋਰ ਕੋਈ ਵੀ ਨਹੀਂ ਮਿਲਿਆ ਕਿੰਨੇ ਕ ਪੈਸੇ ਬਣ ਗਏ ਤੂੰ ਪਹਿਲਾ ਕੋਈ ਨਹੀਂ ਮਲੇ ਅੱਜ ਤਾਂ ਸੱਚ ਨਹੀਂ ਗਿਆ ਸ਼ਰਮ ਨੂੰ ਹ ਹੱਥ ਮਾਰਿਆ ਕਰੋ ਥੋੜਾ ਬਹੁਤਾ ਪਹਿਲਾਂ ਤਾਂ ਬੰਦੇ ਕਰਦੇ ਹੀ ਫਰੋਡ ਹੂੰ ਤੂੰ ਵੀ ਲਗੇ ਹੋਰ ਅਸੀਂ ਵੀ ਲੱਗ ਗਿਆ ਕੀ ਹੋਇਆ ਉਹਨੂੰ ਖਾਣ ਨੂੰ ਰੁਪਈਆ ਨਹੀਂ ਕੋਈ ਫੇਰ ਆ ਕੇ ਗੱਲ ਤੁਸੀਂ ਸ਼ਰਿਆਂ ਵਿੱਚ ਕਿਸੇ ਨੂੰ ਕਿਸੇ ਤੋਂ ਪੈਸੇ ਕਿੱਥੋਂ ਬੋਲਦੇ ਤੁਸੀਂ ਕਿਸੇ ਤੋਂ ਲਈ ਹੈ ਹੈ ਤੇਥੋਂ ਬੋਲ ਦਿਓ ਅਸੀਂ ਕੈਨੇਡਾ ਚ ਕੈਨੇਡਾ ਚ ਬੋਲਦੇ ਹੋ ਤੁਸੀਂ ਕਿਥੋਂ ਹੋਰ ਨੰਬਰ ਲੈ ਕੇ ਦੂਜਾ ਕੁਝ ਬਣਾ ਰਹੇ ਹੋ ਮੈਨੂੰ ਪਤਾ ਕਿੱਥੋਂ ਬੋਲਦੇ ਹੋ ਤੁਸੀਂ ਬਦਨਾਮ ਕਰੀ ਜਾਂਦੇ ਹੋ ਉਸ ਪਾਕ ਪਵਿੱਤਰ ਧਰਤੀ ਨੂੰ ਇਹਨੂੰ ਬਦਨਾਮ ਕਰੇ ਜਾਂਦੇ ਕੀ ਹੋਇਆ ਸਾਰਾ ਪਤਾ ਹੈ ਮੈਨੂੰ ਤੁਸੀਂ ਸ਼ਰਮ ਕਰਿਆ ਕਰੋ ਦੇਖੋ ਤੁਸੀਂ ਦੁਨੀਆ ਬਹੁਤ ਫਾਰਵਰਡ ਹੋ ਗਈ ਉਹ ਗਏ ਹੁਣ ਜਮਾਨੇ ਅਗਲੇ ਨੂੰ ਪਤਾ ਨਹੀਂ ਹੋਗਾ ਕੌਣ ਮੇਰੇ ਰਿਸ਼ਤੇਦਾਰ ਰਿਸ਼ਤੇਦਾਰ ਬੋਲਦੇ ਕਿਉਂ ਹੁਣ ਕੀ ਕਰੀ ਅਣਖਾਨ ਰੁਪਿਆ ਵੀ ਤੂੰ ਮਿਹਨਤ ਕਰੋ ਹੱਥ ਪੈਰ ਨਹੀਂ ਲਾਇਆ ਉਹਨੇ ਹੱਥ ਪੈਰ ਲੱਗ ਗਏ ਆ ਕੀ ਕਰੀਏ ਸਾਡੀ ਜਿਹੜੀ ਮਿਹਨਤ ਕਰੀਏ ਚਲੋ ਦਿਮਾਗ ਨਾ ਖਰਾਬ ਕਰੋ ਪਲੀਜ਼ ਛੱਡ ਦਿਓ ਇਹ ਜੇ ਕੰਮ ਠੀਕ ਹੈ ਨਹੀਂ ਛੱਡਨੇ ਨਹੀਂ ਖਾਣਾ ਤਵਾ ਕੀ ਕਰੀਏ ਖਾਣਾ ਹੱਥਾਂ ਨਾਲ ਖਾਓ ਹੱਥ ਕਮਾਉਣ ਉੱਤੇ ਨੇ ਕੁੱਤਰੇ